ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਲੋਕਾਂ ਵੱਲੋਂ ਠੱਗੀਆਂ ਮਾਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾਂਦੇ ਹਨ। ਭਵਾਨੀਗੜ੍ਹ ਤੋਂ ਇੱਕ ਮਿਲੀ ਜਾਣਕਾਰੀ ਅਨੁਸਾਰ ਆਪਣੇ ਆਪ ਨੂੰ ਇੱਕ ਨੌਸਰਬਾਜ਼ ਨੇ ਸੀਏ ਦਾ ਪੁਲਿਸ ਮੁਲਾਜ਼ਮ ਦੱਸ ਕੇ ਘਰੇਲੂ ਸਪਲਾਈ ਕਰਨ ਵਾਲੇ ਸਿਲੰਡਰ ਸਪਲਾਇਰ ਕੋਲੋਂ ਗੈਸ ਏਜੰਸੀ ਦੇ ਡਿਲੀਵਰੀ ਮੈਨ ਤੋਂ ਜਬਰਨ ਬਾਈ ਹਜ਼ਾਰ ਰੁਪਏ ਖੋਹ ਲਏ ਹਨ ਅਤੇ ਲੈ ਕੇ ਨਗਦੀ ਲੈ ਕੇ ਰਫੂ ਚੱਕਰ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਗੈਸ ਸਰਵਿਸ ਦੇ ਮਾਲਕ ਚਰਨਪਾਲ ਨੇ ਦੱਸਿਆ ਕਿ ਉਹਨਾਂ ਦੀ ਗੈਸ ਏਜੰਸੀ ਵਿੱਚ ਇੱਕ ਡਿਲੀਵਰੀ ਮੈਨ ਸੁਖਚੈਨ ਸਿੰਘ ਵਾਸੀ ਭਵਾਨੀਗੜ੍ਹ ਜਦੋਂ ਨੇੜਲੇ ਪਿੰਡ ਰਾਮਪੁਰਾ ਵਿਖੇ ਆਪਣੇ ਛੋਟੇ ਹਾਥੀ ਟੈਂਪੂ ਰਾਹੀਂ ਗੈਸ ਸਿਲੰਡਰਾਂ ਦੀ ਸਪਲਾਈ ਕਰਨ ਜਾ ਰਿਹਾ ਸੀ ਤਾਂ ਉਸ ਕੋਲ ਇੱਕ ਸਕੂਟਰੀ ਸਵਾਰ ਹੋ ਕੇ ਵਿਅਕਤੀ ਆਉਂਦਾ ਹੈ ਤੇ ਉਸ ਨੂੰ ਆਪਣੇ ਆਪ ਨੂੰ ਸੀਏਆਈ ਦਾ ਸਟਾਫ ਮੁਲਾਜ਼ਮ, ਪੁਲਿਸ ਮੁਲਾਜ਼ਮ ਦੱਸਦਾ ਹੈ। ਜਦੋਂ ਕਹਿੰਦਾ ਹੈ ਕਿ ਇੱਕ ਔਰਤ ਦੇ ਪਾਸੋਂ ਚੋਰੀ ਹੋ ਗਈ ਹੈ, ਇਸ ਲਈ ਮੈਨੂੰ ਸ਼ੱਕ ਹੈ ਕਿ ਆਧਾਰ ਤੇ ਤੇਰੇ ਤੇ ਟੈਂਪੂ ਤਲਾਸ਼ੀ ਲੈਣੀ ਹੈ। ਟੈਪੀ ਟੈਂਪੂ ਤਲਾਸ਼ੀ ਲੈਣ ਦੇ ਚੱਕਰਾਂ ਦੇ ਵਿੱਚ ਉਸਦੇ ਬਹਾਨਾ ਬਣਾ ਕੇ ਉਕਤ ਡਿਲੀਵਰੀ ਮੈਨ ਦੇ ਸਿਲੰਡਰਾਂ ਦੇ ਇਕੱਠੇ ਹੋਏ ਬਾਈ ਹਜ਼ਾਰ ਰੁਪਏ ਦੀ ਰਾਸ਼ੀ ਦਬਕਾ ਮਾਰ ਕੇ ਉਸ ਤੋਂ ਖੋਹ ਲੈਂਦਾ ਹੈ ਅਤੇ ਕਹਿ ਕੇ ਚਲਾ ਗਿਆ ਕਿ ਸਾਡੇ ਬਾਕੀ ਮੁਲਾਜ਼ਮ ਫੱਗੂ ਵਾਲੇ ਕੈਂਚੀਆਂ ਵਿੱਚ ਸਥਿਤ ਓਵਰਬ੍ਰਿਜ ਦੇ ਨੀਚੇ ਖੜੇ ਹਨ, ਤੂੰ ਉੱਥੇ ਆ ਜਾ ਕੇ ਪੜਤਾਲ ਕਰਨ ਤੋਂ ਬਾਅਦ ਤੈਨੂੰ ਪੈਸੇ ਵਾਪਸ ਕਰ ਦੇਵਾਂਗੇ। ਉਹਨਾਂ ਨੇ ਦੱਸਿਆ, ਜਦੋਂ ਡਿਲੀਵਰੀ ਮੈਨ ਫੱਗੂ ਵਾਲੇ ਕੈਂਚੇ ਸਥਿਤ ਓਵਰਬ੍ਰਿਜ ਦੇ ਨੀਚੇ ਪਹੁੰਚਦਾ ਹੈ ਤਾਂ ਉੱਥੇ ਕੋਈ ਮੌਜੂਦ ਨਹੀਂ ਹੁੰਦਾ। ਉਸ ਤੋਂ ਸਕੂਟਰੀ ਸਵਾਰ ਨੌਸਰਬਾਜ਼ ਡਿਲੀਵਰੀ ਮੈਨ ਤੋਂ ਬਾਈ ਹਜ਼ਾਰ ਰੁਪਇਆ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ, ਜਦੋਂ ਕਿ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ ਹੈ। ਇਸ ਸੰਬੰਧੀ ਚਰਨਪਾਲ ਨੇ ਦੱਸਿਆ ਕਿ ਪਤਾ ਹੈ ਪਿਛਲੇ ਹਫ਼ਤੇ ਵੀ ਪਿੰਡ ਚੰਨੋ ਦੇ ਨਾਭੇ ਗੈਸ ਏਜੰਸੀ ਦੇ ਡਿਲੀਵਰੀ ਮੈਨ ਤੋਂ ਇੱਕ ਨੌਸਰਬਾਜ਼ ਵੱਲੋਂ ਪੈਂਤੀ ਹਜ਼ਾਰ ਰੁਪਏ ਰਾਸ਼ੀ ਖੋਹ ਲਈ ਗਈ ਸੀ ਅਤੇ ਪੁਲਿਸ ਮੁਖੀ ਤੰਗ ਕੀਤੀ ਗਈ ਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਲੋਕਾਂ ਨੂੰ ਠੱਗ ਰਿਹਾ ਹੈ। ਇਹ ਬਹਿਰੂਪੀ ਜਲਦੀ ਕਾਬੂ ਕਰਨ ਦੀ ਲੋੜ ਹੈ। ਤਸਵੀਰਾਂ ਵਿੱਚ ਸੀਸੀਟੀਵੀ ਦੇ ਕੈਮਰੇ ਵਿੱਚ ਤਸਵੀਰਾਂ ਵਿੱਚੋਂ ਨਜ਼ਰ ਆ ਰਿਹਾ ਹੈ ਐਕਟਿਵਾ ਤੇ ਸਵਾਰ ਉਹ ਨੌਸਰਬਾਜ਼, ਦੇਖੋਗੇ ਸੀਸੀਟੀਵੀ ਦੇ ਵਿੱਚ ਦੀ ਉਹ ਲੰਘਦਾ ਜ਼ਰੂਰ ਨਜ਼ਰ ਆ ਰਿਹਾ ਤੇ ਮੂੰਹ ਢਕਿਆ ਹੋਇਆ ਹੈ ਉਸਨੇ ਅਤੇ ਪੁਲਿਸ ਇੱਕ ਜਾਂਚ ਦਾ ਵਿਸ਼ਾ ਹੈ। ਪੁਲਿਸ ਵੱਲੋਂ ਐਸਐਚਓ ਗੁਰਨਾਮ ਸਿੰਘ ਨੇ ਕਿਹਾ ਕਿ ਇਸ ਦੀ ਜਾਂਚ ਅਸੀਂ ਕਰ ਰਹੇ ਹਾਂ, ਜਲਦੀ ਤਫਤੀਸ਼ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਕਿਉਂਕਿ ਹੋਰ ਵੀ ਲੋਕਾਂ ਨਾਲ ਇਹੋ ਜਿਹੇ ਨੌਸਰਬਾਜ਼ ਠੱਗੀ ਮਾਰ ਸਕਦੇ ਹਨ। ਤਸਵੀਰਾਂ ਇਹ ਭਵਾਨੀਗੜ੍ਹ ਜਿਸ ਦੇ ਨਜ਼ਦੀਕ ਬਣੇ ਪਿੰਡ ਰਾਮਪੁਰੇ ਦੀਆਂ ਹਨ, ਜਿੱਥੇ ਗੈਸ ਸਿਲੰਡਰ ਸਪਲਾਇਰ ਕਰਨ ਲਈ ਜੋ ਮੁਲਾਜ਼ਮ ਰੱਖੇ ਹੁੰਦੇ ਹਨ, ਜੋ ਜਾਂਦੇ ਹਨ ਤਾਂ ਉਹਨਾਂ ਨਾਲ ਇੱਕ ਸੀਏ ਸਟਾਫ ਦਾ ਪੁਲਿਸ ਮੁਲਾਜ਼ਮ ਬਣ ਕੇ ਆਉਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਠੱਗੀ ਮਾਰਦਾ ਹੈ ਤੇ ਇੱਕ ਆਪਣੇ ਆਪ ਦੇ ਵਿੱਚ ਨਵੇਂ ਤੋਂ ਨਵੀਆਂ ਠੱਗੀਆਂ ਮਾਰਨ ਦੀ ਰੋਜ਼ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਇੱਥੋਂ ਆਮ ਲੋਕਾਂ ਨੂੰ ਸੁਚੇਤ ਹੋਣ ਦੀ ਸਭ ਤੋਂ ਵੱਡੀ ਲੋੜ ਹੈ। ਤਸਵੀਰਾਂ ਵੀ ਦੇਖ ਸਕਦੇ ਹੋ। ਭਾਰਤ ਗੈਸ ਏਜੰਸੀ ਚਰਨਪਾਲ ਜੀ ਨੇ ਵੀ ਇਸ ਮੌਕੇ ਤੇ ਕਿਹਾ ਕਿ ਇੱਥੇ ਪਹਿਲਾਂ ਵੀ ਨਾਭੇ ਦੇ ਇੱਕ ਇਸ ਤਰ੍ਹਾਂ ਹੀ ਡਿਲੀਵਰੀ ਮੈਨ ਤੋਂ ਪੈਂਤੀ ਹਜ਼ਾਰ ਰੁਪਏ ਖੋਹ ਲਏ ਗਏ ਸਨ ਅਤੇ ਇੱਕ ਤਸਵੀਰਾਂ ਹਨ ਭਵਾਨੀਗੜ੍ਹ ਸ਼ਹਿਰ ਦੀਆਂ, ਜਿੱਥੇ ਸਿਲੰਡਰ ਸਪਲਾਇਰ ਦੇ ਨਾਲ ਠੱਗੀ ਹੋਣ ਦੀ ਖਬਰ ਸਾਹਮਣੇ ਆਈ ਹੈ ਅਤੇ ਇਸ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਦਹਿਸ਼ਤ ਵੀ ਬਣ ਜਾਂਦੀ ਹੈ, ਕਿਉਂਕਿ ਲੋਕਾਂ ਵੱਲੋਂ ਮਾਰੀਆਂ ਜਾ ਰਹੀਆਂ ਠੱਗੀਆਂ ਨਿੱਤ ਨਵੇਂ ਘਟਨਾਵਾਂ ਦੇ ਨਾਲ ਲੋਕਾਂ ਦੇ ਮਨਾਂ ਵਿੱਚ ਖੌਫ ਪੈਦਾ ਹੋ ਜਾਂਦਾ ਹੈ। ਪਰ ਪੰਜਾਬ ਪੁਲਿਸ ਵੱਲੋਂ ਜ਼ਰੂਰ ਭਰੋਸਾ ਦਿਵਾਇਆ ਗਿਆ ਕਿ ਜਲਦੀ ਇਸ ਨੂੰ ਗ੍ਰਿਫਤਾਰ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ, ਜਾਂ ਕਿ ਹੋਰ ਕਿਸੇ ਨਾਲ ਇਸ ਤਰ੍ਹਾਂ ਦੀ ਠੱਗੀ ਨਾ ਮਾਰ ਸਕੇ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਭਾਰਤ ਏਜੰਸੀ ਦੇ ਚਰਨਪਾਲ ਭਵਾਨੀਗੜ੍ਹ ਤੋਂ।
ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਚਰਨਪਾਲ ਸਿੰਘ।
ਅ ਵੀਰ ਜੀ, ਕੀ ਮਾਮਲਾ ਹੈ? ਤੁਹਾਡੇ ਜਿਹੜੀ ਗੈਸ ਏਜੰਸੀ ਹੈਗੀ ਤੁਹਾਡੀ, ਤੁਹਾਡੇ ਜਿਹੜੇ ਡਿਲੀਵਰੀ ਮੈਨ ਤੋਂ ਜਿਹੜੇ ਹੈਗੇ ਨੇ ਬਾਈ ਹਜ਼ਾਰ ਰੁਪਏ ਜਿਹੜੇ ਹੈਗੇ ਨੇ ਲੈ ਗਏ ਉਹ ਇੱਕ ਪੁਲਿਸ ਮੁਲਾਜ਼ਮ ਬਣ ਕੇ ਸੀ ਆਈ
ਹਾਂਜੀ, ਕੱਲ ਕਰੀਬਨ ਪੌਣੇ ਇੱਕ ਵਜੇ ਰਾਮਪੁਰਾ ਪਿੰਡ 'ਚ ਸਾਡਾ ਬੰਦਾ ਡਿਲੀਵਰੀ ਦੇ ਰਿਹਾ ਸੀਗਾ। ਉਹਦੇ ਕੋਲ ਇੱਕ ਛੋਟਾ ਹਾਥੀ ਟਾਟਾ ਏਸ ਹੁੰਦਾ ਅਤੇ ਉੱਥੇ ਉਹਦੇ ਕੋਲ ਇੱਕ ਮੁੰਡਾ ਮੁ- ਸਕੂਟਰ 'ਤੇ ਆਇਆ, ਸਕੂਟਰ ਬਲੈਕ ਐਕਟਿਵਾ 'ਤੇ, ਅਤੇ ਉਹਨੂੰ ਕਹਿੰਦਾ ਮੈਂ ਸੀ ਆਈ ਏ 'ਚੋਂ ਆਇਆ ਅਤੇ ਸਾਡੇ ਕੋਈ ਸਟਾਫ ਲੇਡੀ ਮੈਂਬਰ ਦਾ ਪਰਸ ਚੋਰੀ ਹੋ ਗਿਆ ਅਤੇ ਅਸੀਂ ਤੇਰੀ ਤਲਾਸ਼ੀ ਲੈਣੀ ਹੈ।
ਹਾਂ।
ਪਹਿਲਾਂ ਤਾਂ ਉਹਦੀ ਮਤਲਬ ਉਹਨੇ ਰੂਡਲੀ ਗੱਲ ਕਰਕੇ ਉਹਨੂੰ ਥੋੜ੍ਹਾ ਦਬਕੇ ਦੁਬਕੇ ਮਾਰ ਕੇ ਉਹਦੀ ਗੱਡੀ ਦੀ ਤਲਾਸ਼ੀ ਲਈ ਅਤੇ ਉਦੋਂ ਬਾਅਦ ਕਹਿੰਦਾ ਸਾਨੂੰ ਆਹ ਤੇਰਾ ਤੇਰੇ ਕੋਲ ਬੈਗ ਹੈ, ਸਾਨੂੰ ਬੈਗ ਚੈੱਕ ਕਰਾ।
ਹੂੰ।
ਕਹਿੰਦਾ ਜੀ ਬੈਗ 'ਚ ਤਾਂ ਮੇਰੇ ਕੋਲ ਪੈਸੇ ਨੇ ਮੇਰੇ, ਜਿਹੜਾ ਮੈਂ ਸਿਲੰਡਰ ਵੇਚ ਕੇ ਆਇਆ ਹੁਣ ਤੱਕ। ਨਹੀਂ, ਕਹਿੰਦਾ ਸਾਨੂੰ ਚੈੱਕ ਕਰਾ। ਉਦੋਂ ਬਾਅਦ ਜਦ ਇਹਨੇ ਕਿਹਾ ਵੀ ਨਹੀਂ ਮੈਂ ਪੈਸੇ ਤਾਂ ਦਿੰਦਾ ਨਹੀਂ, ਉਦੋਂ ਬਾਅਦ ਕਹਿੰਦਾ ਮੈਨੂੰ ਸਿਲੰਡਰ ਚੈੱਕ ਕਰਾ। ਉਹਦਾ ਵਜਨ ਚੈੱਕ ਕਰਨ ਲੱਗ ਗਿਆ। ਉਹਨੂੰ ਉਹ ਤੋਂ ਦਸ ਸਿਲੰਡਰਾਂ ਦਾ ਵਜਨ ਚੈੱਕ ਕੀਤਾ ਉਹਨੇ।
ਹੂੰ।
ਮਤਲਬ ਉਹਨੇ ਬੇਸਿਕਲੀ ਉਹ ਡਾਇਵਰਟ ਕਰਤੀ ਆਪਣੀ ਆਬਜੈਕਟਿਵ ਸੀ ਜਿਹੜਾ ਉਹ, ਮਤਲਬ ਲੈਣ ਪਰਸ ਆਇਆ ਸੀ, ਤੋਲਣ ਲੱਗਿਆ ਸਿਲੰਡਰ। ਪਰ ਉਹ ਬੰਦਾ ਸਾਡਾ ਭੋਲਾ ਸੀਗਾ ਥੋੜ੍ਹਾ ਜਿਹਾ, ਉਹਨੇ ਪਹਿਲਾਂ ਜੱਜ ਕੀਤਾ ਹੋਣਾ ਵੀ ਬੰਦਾ ਭੋਲਾ ਹੈ, ਸੌਫਟ ਟਾਰਗੇਟ ਹੈ, ਅਤੇ ਉਹਨੇ ਉਹ ਦੇਖਦੇ ਹੋਏ ਉਹਨੂੰ ਦਬਕਾ ਦੁਬਕਾ ਮਾਰ ਕੇ ਵੀ ਸਾਡੀ ਟੀਮ ਲੱਗੀ ਹੋਈ ਹੈ, ਤੁਹਾਡੀਆਂ ਤਿੰਨ ਗੱਡੀਆਂ ਤੁਹਾਡੀਆਂ ਹੋਰ ਵੀ ਚੈੱਕ ਹੋ ਚੁੱਕੀਆਂ ਨੇ, ਸਾਨੂੰ ਤੁਹਾਡੇ 'ਤੇ ਹੀ ਸ਼ੱਕ ਹੈ ਅਤੇ ਤੂੰ ਆਪਣਾ ਪਰਸ ਚੈੱਕ ਕਰਾ, ਅਸੀਂ ਨੋਟ ਚੈੱਕ ਕਰਨੇ ਨੇ।
ਜੀ। ਹੂੰ।
ਨੋਟ ਚੈੱਕ ਕਰਨ ਦੇ ਬਹਾਨੇ ਉਹਨੇ ਨੋਟ ਫੜੇ ਅਤੇ ਉਹ ਕਹਿੰਦਾ ਵੀ ਸਾਡੀ ਟੀਮ ਖੜ੍ਹੀ ਹੈ ਪੁਲ ਦੇ ਨੀਚੇ ਫੱਗੂ ਵਾਲਾ ਕੈਂਚੀਆਂ 'ਚ, ਉੱਥੇ ਆ ਜਾ ਅਤੇ ਉੱਥੇ ਬਾਕੀ ਗੱਲ ਉੱਥੇ ਹੋਊਗੀ।
ਜੀ।
ਅਤੇ ਉਸ ਤਰੀਕੇ ਨਾਲ ਉਹ ਪੈਸੇ ਲੈ ਕੇ ਉੱਥੋਂ ਚਲਾ ਗਿਆ ਅਤੇ ਜਦ ਇਹ ਫੱਗੂ ਵਾਲਾ ਕੈਂਚੀਆਂ 'ਚ ਗਿਆ ਮੁੰਡਾ, ਉਸ ਟਾਈਮ 'ਤੇ ਉੱਥੇ ਕੋਈ ਨਹੀਂ ਸੀ।
ਹੂੰ। ਮੌਕੇ ਤੇ ਜਿਹੜਾ ਡਿਲੀਵਰੀ ਮੈਨ ਹੈ, ਉਹਨੇ ਅ, ਤੁਹਾਨੂੰ ਫੋਨ ਨਹੀਂ ਕੀਤਾ?
ਮੈਨੂੰ ਉਹਨੂੰ ਉਹਨੇ ਉਹਨੂੰ ਮੌਕਾ ਹੀ ਨਹੀਂ ਦਿੱਤਾ। ਇੰਨਾ ਕੁ ਉਹਦੇ 'ਤੇ ਪ੍ਰੈਸ਼ਰ ਬਣਾ ਲਿਆ, ਇੰਨਾ ਕੁ ਉਹਨੂੰ ਮਤਲਬ ਡਰਾ ਲਿਆ ਵੀ ਤੂੰ ਮੇਰੇ ਨਾਲ ਹੁਣੀ ਚੱਲ।
ਹੂੰ।
ਉਹ ਕਹਿੰਦਾ ਉਹਨੂੰ ਸਮਝ ਨਾ ਲੱਗੇ ਵੀ ਮੈਂ ਹੁਣ ਸਿਲੰਡਰ ਛੱਡ ਕੇ ਜਾਵਾਂ ਕਿੱਥੇ, ਪੈਸੇ ਲੈ ਕੇ ਕਿੱਧਰ ਨੂੰ ਜਾਵਾਂ ਕੀ ਨਹੀਂ। ਉਹਨੇ ਉਹਨੂੰ ਟਾਈਮ ਹੀ ਨਹੀਂ ਦਿੱਤਾ। ਬੇਸਿਕਲੀ ਇਹ ਇਹੀ ਇਹ ਸੇਮ ਜਿਹੜੀ ਥਿਊਰੀ ਹੈਗੀ ਹੈ, ਇਹ ਉਹਨਾਂ ਨੇ ਪਹਿਲਾਂ ਚੰਨੋ ਨਾਭੇ ਦੀ ਕਿਸੇ ਗੈਸ ਏਜੰਸੀ ਦੇ ਮੁਲਾਜ਼ਮ ਨਾਲ ਕੀਤੀ ਹੈ ਅਤੇ ਮੈਨੂੰ ਪਤਾ ਲੱਗਿਆ, ਅੱਜ ਮੇਰੀ ਸਵੇਰੇ ਗੱਲ ਹੋਈ ਨਾਭੇ ਵਾਲਿਆਂ ਨਾਲ, ਉਹ ਕਹਿੰਦੇ ਪਟਿਆਲੇ ਵੀ ਇਹੀ ਕੰਮ ਹੋਇਆ ਅਤੇ ਉਹ ਆਹੀ ਸਟੋਰੀ ਸੁਣਾਉਂਦਾ ਉਹ ਬਿਲਕੁਲ ਸੇਮ ਵੀ ਪਰਸ ਸਾਡੀ ਕੋਈ ਸੀਨੀਅਰ ਅਫਸਰ ਨੇ।
ਜੀ। ਜੀ। ਇਹ ਕਿਉਂ ਲੱਗ ਰਿਹਾ ਵੀ ਗੈਸ ਏਜੰਸੀ ਦੇ ਜਿਹੜੇ ਡਿਲੀਵਰੀ ਮੈਨ ਨੇ, ਉਹਨਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ? ਇਦਾਂ ਦੇ ਗਰੋਹ ਜਿਹੜਾ ਚਲਾਇਆ ਜਾ ਰਿਹਾ।
ਨਹੀਂ ਦੇਖੋ, ਇਹ ਤਾਂ ਇਹ ਤਾਂ ਸਿਰਫ ਗੱਲ ਅੱਗੇ ਤੁਹਾਡੇ ਆ ਜਾਂਦੀ ਹੈ ਇਹ, ਬਾਕੀ ਭੋਲੇ ਲੋਕਾਂ ਨੂੰ ਤਾਂ ਹਰ ਥਾਂ ਦੇ ਉੱਤੇ ਇਸੇ ਤਰੀਕੇ ਨਾਲ ਲੋਕ ਇਹੋ ਜਿਹੇ ਜਿਹੜੇ ਆਨਸਰ ਨੇ ਉਹ ਲੱਭਦੇ ਰਹਿੰਦੇ ਨੇ, ਕੋਈ ਸੌਫਟ ਟਾਰਗੇਟ ਮਿਲੇ ਤੇ ਉਹਨੂੰ ਇਹੋ ਜਿਹੀ ਠੱਗੀ ਮਾਰਨ।
ਜੀ।
ਜੀ।
ਤੇ
ਜੀ ਭਾਜੀ, ਇਸ ਸੰਬੰਧੀ ਕੋਈ ਪੁਲਿਸ ਨੂੰ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੋਈ ਇਤਲਾਹ ਦਿੱਤੀ ਹੋਵੇ?
ਪੁਲਿਸ ਨੂੰ ਉਹ ਮੁੰਡੇ ਵੱਲੋਂ ਕੰਪਲੇਂਟ, ਰਿਟਨ ਕੰਪਲੇਂਟ ਦੇ ਦਿੱਤੀ ਗਈ ਹੈ, ਕੱਲ੍ਹ ਹੀ ਦੇ ਦਿੱਤੀ ਸੀ, ਤੇ ਹੁਣ ਪੁਲਿਸ ਦੇ ਉੱਪਰ ਹੈ ਵੀ ਉਹ ਕੀ ਇਹਦੇ 'ਤੇ ਐਕਸ਼ਨ ਲੈਂਦੀ ਹੈ।
ਜੀ। ਜੀ, ਇਸ ਸੰਬੰਧੀ ਕੋਈ ਸੀ ਸੀ ਟੀ ਵੀ ਵਗੈਰਾ?
ਸੀ ਸੀ ਟੀ ਵੀ ਦੀ ਵੀ ਫੋਟੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਅਤੇ ਅੱਜ ਉੱਥੇ ਪੁਲਿਸ ਸਟੇਸ਼ਨ ਵੀ ਅਸੀਂ ਦੇ ਦਿਆਂਗੇ ਉਹਨਾਂ ਨੂੰ ਵੀ ਜੇ ਉਸ ਦਾ ਕੁਛ ਪਤਾ ਲੱਗ ਸਕਦਾ
ਜੀ।
ਜੀ।
ਤਾਂ। ਇਹੋ ਜਿਹੇ ਬੰਦੇ ਜੇ ਸਮਾਜ 'ਚ ਤੁਰੇ ਫਿਰਦੇ ਨੇ ਤਾਂ ਸਾਰਿਆਂ ਵਾਸਤੇ ਹੀ ਖਤਰਨਾਕ ਨੇ।
ਕਾਰਵਾਈ ਦੀ ਮੰਗ ਕਰਦੇ ਹੋ ਵੀ ਜਲਦ ਤੋਂ ਜਲਦ ਹੋਣੀ ਚਾਹੀਦੀ।
ਬਿਲ ਬਿਲਕੁਲ ਜੀ, ਬਿਲਕੁਲ ਕਾਰਵਾਈ ਦੀ ਮੰਗ ਕਰਦੇ ਹਾਂ ਸਾਰਿਆਂ ਵਾਸਤੇ। ਇਹੋ ਜਿਹੇ ਆਨਸਰ ਜੇ ਸਮਾਜ 'ਚ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਕੱਲ੍ਹ ਨੂੰ ਅੱਜ ਸਾਡੇ ਨਾਲ ਹੈ, ਕੱਲ੍ਹ ਨੂੰ ਕੋਈ ਹੋਰ ਹੋਊਗਾ, ਤੇ ਤਾਂ ਪੁਲਿਸ ਨੂੰ ਚਾਹੀਦਾ ਵੀ ਇਹੋ ਜਿਹਿਆਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਅੰਦਰ ਕੀਤੇ ਜਾਣ।
ਜਿਹੜਾ ਗੈਸ ਏਜੰਸੀ ਦਾ ਮਾਮਲਾ ਹੈ ਜੀ, ਜਿਸ ਦੇ ਵਿੱਚ ਡਿਲੀਵਰੀ ਮੈਨ ਤੋਂ ਇੱਕ ਸੀ ਆਈ ਮੁਲਾਜ਼ਮ ਬਣ ਕੇ ਜਿਹੜੇ ਹੈਗੇ ਨੇ ਬਾਈ ਹਜ਼ਾਰ ਰੁਪਏ ਜਿਹੜੇ ਹੈਗੇ ਨੇ ਪੈਸੇ ਉਸ ਤੋਂ ਲੈ ਲਿੱਤੇ ਗਏ, ਕੀ ਕੀ ਮਾਮਲਾ ਸੀ?
ਕੱਲ੍ਹ ਇੱਕ ਸਾਡੇ ਕੋਲ ਸ਼ਿਕਾਇਤ ਆਈ ਸੀਗੀ ਕਿ ਪਿੰਡ ਰਾਮਪੁਰੇ 'ਚ ਕਿਸੇ ਟੈਂਪੂ 'ਤੇ ਗੈਸ ਸਿਲੰਡਰ ਡਿਲੀਵਰੀ ਕਰਦਾ ਬੰਦਾ, ਵੀ ਉਹਦੇ ਕੋਲੋਂ ਬਾਈ ਹਜ਼ਾਰ ਰੁਪਈਆ ਕਹਿੰਦਾ ਵੀ ਮੇਰੇ ਕੋਲ ਸੀ ਆਈ ਏ ਦੇ ਮੁਲਾਜ਼ਮ ਦੇ ਨਾਂ 'ਤੇ ਕੋਈ ਬੰਦਾ ਲੈ ਗਿਆ, ਜਦੋਂ ਕਿ ਜਿਹੜੀ ਉਹ ਜਗ੍ਹਾ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਕੋਈ ਉੱਥੇ ਡਰ ਵਾਲਾ ਜਾਂ ਕਿਸੇ ਕਿਸਮ ਦਾ ਕੋਈ ਮਾਹੌਲ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹ ਦਰਖਾਸਤ ਦੀ ਅਸੀਂ ਬਰੀਕੀ ਨਾਲ ਪੜਤਾਲ ਕਰ ਰਹੇ ਹਾਂ। ਪੜਤਾਲ ਉਪਰੰਤ ਜੈਸੀ ਵੀ ਸੂਰਤ ਹੋਈ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਸ਼ਖਸ ਮਿਲਦਾ ਜਿਹੜਾ ਆਪਣੇ ਆਪ ਨੂੰ ਸੀ ਆਈ ਏ ਦਾ ਜਾਂ ਕਿਸੇ ਹੋਰ ਅਦਾਰੇ ਦਾ ਜਾਂ ਪੁਲਿਸ ਮੁਲਾਜ਼ਮ ਦੱਸਦਾ ਜਾਂ ਕਿਸੇ ਹੋਰ ਮਹਿਕਮੇ ਦਾ ਮੁਲਾਜ਼ਮ ਦੱਸਦਾ, ਅਤੇ ਇੱਦਾਂ ਉਹਨੂੰ ਮਤਲਬ ਜਿਹੜਾ ਹੈਗੇ ਆਪਣੇ ਆਪ ਪੈਸੇ ਨਾ ਦਿਓ। ਤੁਸੀਂ ਉਹਦੀ ਸ਼ਿਕਾਇਤ ਜਿਹੜੀ ਹੈਗੀ ਤੁਰੰਤ ਥਾਣੇ 'ਚ ਕਰੋ ਜਾਂ ਉਹਦੇ ਖਿਲਾਫ ਜਿਹੜਾ ਹੈਗਾ ਰੌਲਾ ਵਗੈਰਾ ਪਾਓ, ਠੀਕ ਹੈ? ਕਿਉਂਕਿ ਜੇ ਉਹ ਮਤਲਬ ਥੋੜ੍ਹਾ ਜਿਹਾ ਵੀ ਕੱਲ੍ਹ ਅਵੇਅਰਨੈਸ ਕਰੇ ਅਤੇ ਬਿਲਕੁਲ ਪਿੰਡ ਨਾਲ ਹੈ, ਲੋਕ ਜਿਹੜੇ ਹੈਗੇ ਆ ਉਹ ਰਸਤਾ ਆਮ ਚੱਲਦਾ ਅਤੇ ਇਹੋ ਜਿਹੀ ਕੋਈ ਘਟਨਾ ਨਹੀਂ ਹੋ ਸਕਦੀ ਸੀ। ਮੈਂ ਫੇਰ ਦੁਬਾਰਾ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਜੇਕਰ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਥਾਣੇ 'ਚ ਕਰੋ ਦਿਓ ਅਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।